ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਦੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਬੱਗੇ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਪਿੱਛੇ ਪਿੱਛੇ
ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ, ਦੋਵੇਂ ਤੋਕੜਾਂ ਗੱਭਣਾਂ ਵਾ। ਤੇ ਆਪਾਂ ਪਹੁੰਚੇ ਆ ਵੀਰ ਬਲਦੇਵ ਸਿੰਘ ਹੁਣਾਂ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ?
ਠੀਕ ਠਾਕ, ਤੁਸੀਂ ਸੁਣਾਓ?
ਹੋਰ ਵੀ ਜੱਗੇ, ਕੀ ਹਾਲ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਸਭ ਠੀਕ ਠਾਕ ਹੈ।
ਤੇ ਆਪਣਾ ਨਾਮ ਤੇ ਐਡਰੈਸ ਦੱਸ ਦਈਏ।
ਨਾਮ ਮੇਰਾ ਸੁਖਦੇਵ ਸਿੰਘ, ਪਿੰਡ ਬੱਗੇ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਪਚਾਨਵੇਂ ਜ਼ੀਰੋ ਉੱਨੀ ਬੱਤੀ ਛੇ ਤਰਿਆਨਵੇਂ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਫਿਰ?
ਹਾਂਜੀ ਹਾਂਜੀ ਮੈਂ
ਆ ਦੱਸਿਓ ਝੋਟੀ ਦੇ ਬਾਰੇ, ਕਿੰਨਵਾਂ ਇਹ ਸੂਆ ਸੂਣਾ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਇਹ ਵੀਰ ਜੀ ਤੀਜੇ ਸੂਏ ਦੀ ਗੱਭਣ ਆ, ਡੇਢ ਕੁ ਮਹੀਨੇ ਦੀ ਗੱਭਣ ਆ, ਦੱਸੀ ਆ ਗੱਭਣ ਆ।
ਅੱਛਾ ਜੀ।
ਤੇ ਦੁੱਧ ਥੱਲੇ ਮੈਂ ਤੇ ਸਾਢੇ ਅੱਠ ਨੌ ਕਿਲੋ ਚੋ ਕੇ ਲਿਆਂਦਾ ਤੇ ਹੁਣ ਦੁੱਧ ਸਾਢੇ ਸੱਤ ਕਿਲੋ ਹੈਗਾ ਜੀ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਸਾਢੇ ਸੱਤ ਕਿਲੋ ਜਿਹੜਾ ਆਪਾਂ ਚੋਣਾ ਹੈ।
ਲਓ ਬਾਈ ਜੀ, ਸਾਢੇ ਸੱਤ ਲੀਟਰ ਦੁੱਧ ਰੈਡੀ ਆ ਤੇ ਡੇਢ ਮਹੀਨੇ ਦੀ ਵੀਰ ਦਾਦਾ ਕੇ ਬਣੀ ਆ। ਤੇ ਪਤਾ ਸੱਜਣ ਨੇ ਕਿੰਨਾ ਕੁ ਚਵਾਇਆ ਦੁੱਧ?
ਉਹ ਇਹ ਤੇ ਮਹਾਰਾਜ ਜੀ ਪਾਕਿਸਤਾਨ ਦੀ ਨੀਲੀ ਰਾਵੀ ਦੀ ਭਾਜੀ ਝੋਟੀ ਆ, ਉਧਰ ਦੀ ਝੋਟੀ ਪਿਓਰ ਪੱਗ ਵੇਲੇ ਵੀ ਨੀਲੀ ਦੀਆਂ ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਆ।
ਹਾਂਜੀ। ਹਾਂਜੀ ਹਾਂਜੀ।
ਔਰ ਚਾਰੇ ਮਾਰਕਾ ਹੈਗੇ ਆ ਮੂੰਹ ਤੇ, ਫਿਰ ਉਹ ਮੁੱਛ ਬੱਗੀ ਮੁੱਛ, ਦੋਵੇਂ ਅੱਖਾਂ ਬਿੱਲੀਆਂ ਦੀ, ਪਿਓਰ ਨੀਲੀ ਦੀ।
ਠੀਕ ਹੈ, ਠੀਕ ਹੈ, ਅੱਖਾਂ 'ਚ ਵੀ ਆ ਗਈ। ਤੇ ਖੋਲ ਦਿਓ ਫਿਰ।
ਹਾਂ, ਇਹ ਅਸਲ ਭੂਰਿਆਂ ਤੋਂ ਲਿਆਂਦੀ ਹੈ।
ਠੀਕ ਹੈ, ਠੀਕ ਹੈ ਜੀ।
ਹਾਂ, ਨੀਲੀ ਦੀ ਮੈਂ ਖੋਲ ਖੋਲ।
ਲਓ ਬਾਈ ਜੀ, ਅਸਲ ਭੂਰੇ ਤੋਂ ਲਿਆਂਦੀ ਵੀਰ ਨੇ ਨੀਲੀ ਰਾਵੀ ਤੇ ਕੱਦ ਕਾਠ ਬਹੁਤ ਹੀ ਚੰਗਾ ਵਾ। ਬਾਕੀ ਤੁਹਾਨੂੰ ਆਪਾਂ ਖੋਲ ਕੇ ਵਿਖਾਉਂਦੇ ਆ।
ਕੱਦ ਖੜ ਚੰਗੀ ਵਜਨ ਵਾਲੀ।
ਹਾਂਜੀ ਹਾਂਜੀ।
ਹਾਂ,
ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਸੱਚ ਰੱਖ
ਥੋੜਾ ਜਿਹਾ ਡਰਦੀ ਮੈਂ ਸੁਣ।
ਥੋੜਾ ਡਰਦੀ ਨਹੀਂ ਪੈਂਦੀ, ਜਾਤ ਕੁਆਲਿਟੀ ਬੜੀ
ਚਲੋ ਕੋਈ ਗੱਲ ਨਹੀਂ। ਤੇ ਬਾਈ ਜੀ ਚੈੱਕ ਕਰ ਸਕਦੇ ਤੁਸੀਂ, ਬਾਕੀ ਕੱਦ ਕਾਠ ਬਹੁਤ ਹੀ ਚੰਗਾ ਵਾ ਝੋਟੀ ਦਾ। ਤੇ ਤੀਜੇ ਸੂਏ ਨੂੰ ਗਾਂ ਵੀ ਕਹਿੰਦਾ ਕਿ ਡੇਢ ਕੁ ਮਹੀਨੇ ਦੀ ਗਾਂ ਬਣੀ ਆ।
ਬਣੀ। ਹੋਰ ਬੁਆ ਬੁਆ ਖੜੀ ਚੜਾ।
ਤੇ ਬਾਕੀ ਨਿਸ਼ਾਨੀਆਂ ਨਿਸ਼ਾਨੀਆਂ ਕਵਰ ਕਰਦੀ ਆ ਸਾਰੀਆਂ ਨੀਲੀ ਦੀਆਂ।
ਪਿਓਰ ਪਿਓਰ ਨੀਲੀ ਰਾਵੀ ਦੀ।
ਬਾਕੀ ਡਾਕਟਰ ਵੀਰ ਮੇਰਾ
ਹੌਲੀ ਹੌਲੀ, ਕੋਈ ਗੱਲ ਨਹੀਂ।
ਹੌਲੀ ਹੌਲੀ ਗਾੜੀ ਡੱਕ, ਗਾੜੀਆਂ ਡੱਕ ਕੇ।
ਥੋੜਾ ਡਰਦੀ ਆ ਸਾਡੇ ਕੋਲੋਂ।
ਆ ਫੜ ਲੈ ਆ ਵੀਰ ਲੈ ਆ।
ਇਹ ਮੋੜ ਲਿਆ, ਮੋੜ ਲਿਆ। ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਆ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਪਿਓਰ ਨੀਲੀ ਰਾਵੀ ਦੀ ਪਾਕਿਸਤਾਨ। ਆ ਇੱਥੋਂ ਡੱਕ ਕੇ ਜਦੋਂ ਤੈਨੂੰ ਦੱਸਿਆ।
ਠੀਕ ਹੈ ਜੀ। ਤੇ ਰਾਜੀ ਰੂਜੀ ਵੀ ਐ ਬਹੁਤ ਜ਼ਿਆਦਾ ਚੰਗੀ ਆ।
ਡੱਕੇ ਡੱਕੇ ਇੱਥੋਂ ਇੱਕ ਪੈਰ ਗਾਂ ਗਾਂ ਜੱਗੇ, ਪਿੱਛੋਂ ਪਿੱਛੋਂ ਦੀ ਪਿੱਛੋਂ ਦੀ ਅਗਲੇ ਨੂੰ ਤਸੱਲੀ ਕਰਾ।
ਠੀਕ ਹੈ, ਲੈ ਜਾਓ, ਲੈ ਜਾਓ, ਕੋਈ ਗੱਲ ਨਹੀਂ। ਇਹ ਨਾ ਡਰਦੀ ਕੈਮਰੇ ਤੋਂ, ਇਸ ਕਰਕੇ ਚਲੋ ਭੱਜੀ ਫਿਰਦੀ ਆ।
ਮੋਟਰਸਾਈਕਲ ਝੋਟੀ ਨਿਕਲੂ।
ਲਓ ਬਾਈ ਜੀ, ਲਾ ਕੇ ਤੁਸੀਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗੈਪ।
ਥਾਨ ਕਵਾਲ।
ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਵੀਰ ਜੀ, ਅੱਜ ਕੱਲ੍ਹ ਤੇ ਤੈਨੂੰ ਪਤਾ ਮਈਆਂ ਦਾ ਐਵੇਂ ਲੱਖ ਲੱਖ ਰੁਪਈਆ ਮੁੱਲ ਕਰੀ ਜਾਂਦੇ ਨੇ ਹੈਂ, ਤੇ ਆਪਾਂ ਕੋਈ ਥੋੜਾ ਜਿਹਾ ਭਾਅ ਨਹੀਂ ਦੇ ਦੇਣੀ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂ, ਮੁੱਲ ਕਰੀਏ ਭਾਵੇਂ ਪੈਂਹਠ, ਤਰੇਹਠ ਦੀ ਨਾ ਦੇ ਦਈਏ,
ਅੱਛਾ ਜੀ। ਨਹੀਂ ਕਰੀਏ ਜਾਇਜ਼ ਜੀ।
ਸੱਠ ਦੀ ਦੇ ਦੀ,
ਦੋ ਛੱਡ ਦਈਏ।
ਅਠਵੰਜਾ ਦੀ, ਚੱਲ ਸਤਵੰਜਾ ਸਤਵੰਜਾ ਦੀ ਦੇ।
ਤੇ ਕਰਨਾ ਠੀਕ ਹੈ। ਲਓ ਬਾਈ ਜੀ, ਸਤਵੰਜਾ ਹਜ਼ਾਰ ਦੀ ਤੇ ਕੱਦ ਕਾਠ ਬਹੁਤ ਹੀ ਜ਼ਿਆਦਾ ਚੰਗਾ ਵਾ ਤੇ ਬਿਲਕੁਲ ਨਿੱਕਾ ਜਿਹਾ ਮੁੱਲ ਕੀਤਾ ਵੀਰ ਨੇ ਤੇ ਝੋਟੀ ਚੰਗੀ ਆ।
ਹਾਂ,
ਤੇ ਆ ਜਾਓ ਹੁਣ ਦੂਜੇ ਨੰਬਰ ਤੇ।
ਦੱਸਿਓ ਵੀਰ ਜੀ ਇਹਦੇ ਬਾਰੇ।
ਵੀਰ ਜੀ, ਇਹ ਸਾਢੇ ਚੌਵਾਂ ਮਹੀਨੇ ਦੀ ਚੈੱਕ ਪਾਸ ਕਰਾ ਕੇ ਲਿਆਂਦੀ।
ਅੱਛਾ ਜੀ।
ਸਾਢੇ ਚੌਵਾਂ ਮਹੀਨੇ ਦੀ ਚੈੱਕ ਪਾਸ ਜੋ, ਤੇ ਦੁੱਧ ਦੇ ਥੱਲੇ ਮੈਂ ਅੱਠ ਕਿਲੋ ਚੋ ਕੇ ਲਿਆਂਦਾ ਤੇ ਹੁਣ ਦੁੱਧ ਸਾਢੇ ਛੇ ਲੀਟਰ ਹੈਗਾ ਜੀ।
ਠੀਕ ਹੈ ਜੀ। ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ।
ਹਾਂ ਹਾਂਜੀ, ਪਹਿਲਾ ਸੂਆ ਝੋਟੀ
ਲਓ ਬਾਈ ਜੀ, ਸਾਢੇ ਚੌਵਾਂ ਮਹੀਨਿਆਂ ਦੀ ਚੈੱਕ ਪਾਸ ਆ ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ। ਤੇ ਖੋਲ ਦੇ ਵੀਰ ਜੀ ਫਿਰ ਇਹਨੂੰ ਵੀ।
ਬਹੁਤ ਚੰਗੀ, ਵੱਡੇ ਕੱਦ ਦੀ। ਖੋਲੋ ਜਵਾਨਾ ਚਾਕੂ ਵਾਲੇ ਆ।
ਬਾਈ ਖੋਲੀ ਇਹਨੂੰ ਵੀ। ਤੇ ਇਹਦਾ ਪਤਾ ਸੱਜਰ ਦਾ ਕਿੰਨਾ ਕੁ ਚਵਾਇਆ, ਪੁੱਛਿਆ ਸੀ ਘਰ ਵਾਲਿਆਂ ਨੂੰ?
ਇਹ ਵੀਰ ਜੀ, ਇਹ ਝੋਟੀ ਲਿਆਂਦੀ ਆਪਾਂ ਡੈਰੀ ਤੇ, ਤੁਹਾਨੂੰ ਪਤਾ ਹੀ ਹੈ ਡੈਰੀ ਵਾਲੇ ਝੋਟੀ ਚੌਦਾਂ ਪੰਦਰਾਂ ਕਿਲੋ ਵਾਲੀ ਤੋਂ ਘੱਟ ਨਹੀਂ ਲਈ ਹੈਂ, ਤੇ ਆਪਾਂ ਫਿਰ ਲੈਣ ਦੀ ਨਾ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਜੀ। ਠੀਕ ਹੈ। ਲਓ ਬਾਈ ਜੀ, ਡੇਅਰੀ ਦੇ ਵਿੱਚੋਂ ਆਈ ਆ ਤੇ ਡੇਅਰੀ ਵਾਲਾ ਪਸ਼ੂ ਤੁਹਾਨੂੰ ਪਤਾ ਕਿ ਬਹੁਤ ਹੀ ਜ਼ਿਆਦਾ ਚੰਗੇ ਰੱਖਦੇ ਆ, ਮਾੜਾ ਪਸ਼ੂ ਨਹੀਂ ਰੱਖਦੇ ਡੇਅਰੀ 'ਚ।
ਥਣ ਕੁਆਲਿਟੀ ਵੇਖੋ ਇਹਦੀ, ਚਵਾ ਚਵੂ ਬੜਾ ਚੰਗਾ ਲੱਗਾ।
ਤੇ ਕੱਦ ਕਾਠ ਦੀ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗੀ ਆ।
ਹਾਂ, ਥਣ ਮਾਨਾ ਬੜਾ ਸਾਫ ਸੁਥਰਾ ਜੋ, ਚਵਾਈ ਚਵੂਈ ਬੜੀ ਚੰਗੀ ਲੱਗੀ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਲਾਗੇ ਤੁਸੀਂ ਸਾਡੇ ਕੁਆਲਿਟੀ ਥਣਾਂ ਦਾ ਸਾਈਜ਼ ਕਿਹਾ ਵੀ ਚੈੱਕ ਕਰਾ ਦਿੰਦੇ ਤੁਹਾਨੂੰ।
ਸਾਢੇ ਚੌਂ ਮਹੀਨਿਆਂ ਦੀ ਚੈੱਕ ਪਾਸ ਕਰਾਈ,
ਤੇ ਇਸ ਟਾਈਮ ਜਿਹੜਾ ਸਾਢੇ ਛੇ ਲੀਟਰ ਬਾਈ ਕਹਿੰਦਾ ਕਿ ਦੁੱਧ ਰੈਡੀ ਆ ਤੇ ਸਾਢੇ, ਠੀਕ ਹੈ ਜੀ, ਚੋ ਕੇ ਬਾਈ ਨੇ ਅੱਠ ਲਿਆਂਦਾ, ਬਾਕੀ ਚਲੋ ਘਟ ਗਈ ਵੀਰ ਦੇ ਕੋਲੋਂ ਚਲੋ।
ਚੋ ਕੇ ਅੱਠ ਲਿਆਂਦਾ। ਹਜੇ ਕੱਲ੍ਹ ਤੇ ਆਈਆਂ।
ਠੀਕ ਹੈ ਠੀਕ ਹੈ। ਲਓ ਬਾਈ, ਸਫ਼ਰ ਸੁਫਰ ਦੇ ਵਿੱਚ ਨਾਲੇ ਤੁਹਾਨੂੰ ਪਤਾ ਦੂਜੇ ਥਾਂ ਆ ਕੇ ਦੁੱਧ ਦਾ ਪੈ ਜਾਂਦਾ ਫਰਕ, ਤੇ ਚਲੋ ਵੀਰ ਭਰਾ ਸਾਂਭ ਬੜਾ ਲੈ ਜੂਗਾ ਤੇ ਚਲੋ ਦੁੱਧ ਚੰਗਾ ਚਵਾਈ ਜਾਊਗੀ ਇਹ ਵੀ।
ਕੱਦ ਕਾਠ ਬੜਾ, ਕੱਦ ਕੱਦ ਕਾਠ ਵੱਲੋਂ ਜਿਹੜਾ
ਹਾਂਜੀ ਹਾਂਜੀ। ਤੇ ਬਾਕੀ ਵਾਧੇ ਵੰਡੀ ਆ, ਤੁਹਾਨੂੰ ਪਤਾ ਕਿ ਗਾਂਹ ਕਮੇਟੀ ਵਾਲਾ ਹਿਸਾਬ ਕਿਤਾਬ ਇਹਦਾ।
ਕਮੇਟੀ ਜੋ ਕਮੇਟੀ ਜਿਹੜਾ ਲੈ ਗਿਆ ਨਾ ਵੀਰ, ਸਮਝੋ ਕਮੇਟੀ।
ਹਾਂਜੀ ਹਾਂਜੀ, ਬਹੁਤ ਹੀ ਵਧੀਆ ਵਾ।
ਦੂਜੇ ਸੂਈ ਲਈ ਗੱਭਣ ਚੋ।
ਠੀਕ ਹੈ ਜੀ।
ਹਾਂਜੀ ਹਾਂਜੀ,
ਹਾਂਜੀ ਬਾਈ ਜੀ, ਲਾਗੇ ਤੋਂ ਤੁਸੀਂ ਕਰ ਸਕਦੇ ਜੀ ਚੈੱਕ ਥਣਾਂ ਦਾ ਸਾਈਜ਼ ਗੈਪ ਤੇ ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਆ।
ਚਾਰਾਂ ਥਣਾਂ ਦਾ ਸਾਈਜ਼ ਹੈ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਇਹਦਾ ਮੁੱਲ ਭਾਵੇਂ ਕਰੀਏ, ਲੋਕ ਤੇ ਇਹੋ ਜਿਹੇ ਝੋਟੀਆਂ ਤੋਕੜ ਗੱਭਣਾਂ ਦਾ ਲੱਖ ਲੱਖ ਰੁਪਈਆ ਮੁੱਲ ਕਰੀ ਜਾਂਦੇ ਨੇ ਹੈਂ, ਤੇ ਆਪਾਂ ਮੁੱਲ ਇਹ ਆ ਵੀ ਅੱਸੀ ਹਜ਼ਾਰ ਰੁਪਈਆ ਕਰਨਾ,
ਤੇ ਕੀ ਮੁੱਲ ਵੀਰ ਜੀ ਇਹਦਾ ਫਿਰ? ਹਾਂਜੀ ਹਾਂਜੀ ਹਾਂਜੀ। ਜਿੱਥੇ ਕਿ ਦੇ ਦੇਣੀ ਦੱਸ ਹੀ ਦੇਈਏ, ਜਿੱਥੇ ਕਿ ਛੱਡ ਹੀ ਦੇਣੀ ਆਪਾਂ।
ਜਿੱਥੇ ਛੱਡ ਦੇਣੀ ਪਝੱਤਰ ਦੀ, ਪਝੱਤਰ ਦੀ ਨਾ ਦੇ।
ਆਹੋ, ਦੋ ਸੌ ਰੁਪਏ ਨਹੀਂ, ਜਿੱਥੇ ਦੋ ਸੌ ਰੁਪਏ ਛੋੜ ਹੀ ਕਰਨੀ ਬਸ, ਉਹ ਦਸ ਮੁੱਲ।
ਹਾਂ ਨਾ, ਜਿੱਥੋਂ ਸੌ ਰੁਪਈਆ ਛੋਟ ਹੋਣੀ ਤਿਹੱਤਰ ਹਜ਼ਾਰ ਦੀ।
ਠੀਕ ਹੈ ਜੀ। ਲਓ ਬਾਈ ਜੀ, ਤਿਹੱਤਰ ਹਜ਼ਾਰ ਦੀ ਤਾਂ ਸੌ ਰੁਪਏ ਬਾਈ ਕਹਿੰਦਾ ਵੀ ਛੋੜ ਕਰਾਂਗੇ।
ਹਾਂ,
ਤੇ ਬਹੁਤ ਹੀ ਜ਼ਿਆਦਾ ਚੰਗੀਆਂ ਵਾ ਝੋਟੀਆਂ ਦੋਵੇਂ ਕੱਦ ਕਾਠ ਦੀਆਂ।
ਜਾਤ ਪਾਤ ਵਾਲੀ ਵੇਲਾ ਕੱਦ ਵੇ ਮੇਰਾ ਕਿੱਡਾ
ਠੀਕ ਹੈ ਠੀਕ ਹੈ ਜੀ। ਇਹ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।
ਥੱਲੇ ਦੀ।